ਅਸੀਂ ਵੀ ਵਾਰ ਕਵਰ ਕਰ ਰਹੇ ਹਾਂ ਦਫ਼ਤਰ ਦੇ ਵਿੱਚ। ਦੇਖੋ ਕਿੰਨੇ ਆਨੰਦ ਦੇ ਮਾਹੌਲ 'ਚ ਨੇ। ਇਹਨਾਂ ਨੂੰ ਸਿੱਖਣਾ ਚਾਹੀਦਾ ਮੇਰੀ ਟੀਮ ਨੂੰ ਮੇਜਰ ਗੌਰਵ ਆਰੀਆ ਤੋਂ, ਆਰ ਭਾਰਤ ਤੇ ਜ਼ੀ ਤੋਂ, ਵੀ ਵੀ ਕਰਾਚੀ ਤੇ ਬੰਬ ਸਿੱਟੋ, ਇਸਲਾਮਾਬਾਦ ਨੂੰ ਉਡਾ ਦਿਓ। ਰਾਓ ਜੀ, ਕਰਾਚੀ ਵਾਲਾ ਪੋਰਟ ਉਡਾਇਆ ਨਹੀਂ ਤੁਸੀਂ?
ਨਹੀਂ, ਮੈਂ ਨਹੀਂ ਉਡਾਇਆ। ਮੈਂ ਤਾਂ ਸਵੇਰੇ ਆ ਕੇ ਇਹੀ ਪਤਾ ਕੀਤਾ ਵੀ ਉਹ ਕਿੱਥੇ ਆ ਪੋਰਟ, ਲੱਭ ਰਿਹਾ ਕਿ ਨਹੀਂ।
ਤੁਸੀਂ ਸਾਰੇ ਆਰਾਮ ਨਾਲ ਬੈਠੇ ਹੋ ਐ ਦਫ਼ਤਰ 'ਚ। ਤੁਸੀਂ ਉਹ ਭਾਰਤੀ ਸੈਨਾ ਐਂਟਰ ਨਹੀਂ ਕਰਾਈ ਉੱਥੇ? ਇਸਲਾਮਾਬਾਦ ਤੇ ਕਬਜ਼ਾ ਨਹੀਂ ਹੋਇਆ?
ਉਹੀ ਗੱਲ ਹੈ ਨਾ ਜੀ, ਫਰਕ ਹੈਗਾ ਬਹੁਤ, ਦੱਸਣ ਦੱਸਣ ਦੇ ਵਿੱਚ ਬਹੁਤ ਫਰਕ ਹੈ।
ਹਾਂ, ਸਾਨੂੰ ਮੇਜਰ ਇੱਕ ਮੇਜਰ ਗੌਰਵ ਆਰੀਆ ਦੀ ਲੋੜ ਹੈ ਸਾਡੇ ਦਫ਼ਤਰ 'ਚ, ਜਿਹੜਾ ਵਿਊ ਵਧਾਵੇ ਆ ਕੇ ਚੀਕਾਂ ਮਾਰ ਮਾਰ ਕੇ।
ਰਾਤ ਅਸੀਂ ਅਸੀਂ ਦੇਖਿਆ। ਹਾਂ,
ਉਹ ਕਿਹੜੀ ਵੀਡੀਓ ਹੈ ਜਗਪ੍ਰੀਤ ਜਿਹੜੀ ਕਰਾਚੀ ਪੋਰਟ ਦੀ ਦੱਸੀ ਜਾ ਰਹੀ ਹੈ?
ਉਹੀ ਲੱਭ ਰਿਹਾ ਜੀ।
ਲਾ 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 ਕਰਾ ਦੇ ਬਸ ਆ ਕੇ।
ਹੱਸੋ ਨਾ ਯਾਰ, ਤੁਸੀਂ ਐਂਟੀ ਨੈਸ਼ਨਲ ਲੋਕ ਹੋ ਤੁਸੀਂ। ਤੁਸੀਂ ਚੈਨਲ ਹੀ ਨਹੀਂ ਚਲਾਉਣਾ ਆਉਂਦਾ ਤੁਹਾਨੂੰ। ਆਹ ਦੇਖੋ, ਵਿਹਲੜ ਬੈਠੇ ਆ, ਕੋਈ ਕੰਮ ਨਹੀਂ ਕਰ ਰਹੇ, ਚਾਹ ਪੀ ਜਾਂਦੇ ਆ। ਇਹ ਮਹਾਰਾਜਾ, ਇੱਕ ਮਹਾਰਾਜਾ ਸਤੌਜ ਨੇ, ਇੱਕ ਮਹਾਰਾਜਾ ਪਟਿਆਲਾ ਆ ਬੈਠੇ ਆ, ਪ੍ਰਿੰਸ ਆ, ਚੱਡਾ ਜੀ ਆ।
ਗਿੱਦੜਬਾਹਾ।
ਬਸ ਇੰਨਾ ਕੁ ਕੰਮ ਸਾਰੀ ਦਿਹਾੜੀ ਕੀਤਾ ਜਿਹੜਾ ਬੋਰਡ ਤੇ ਲਿਖਿਆ, ਹੋਰ ਕੁਝ ਨਹੀਂ ਕਰ ਰਹੇ।
ਹੂੰ
ਅੱਜ ਕੁਝ ਵੀ ਨਹੀਂ ਹੋਇਆ।
ਨਹੀਂ ਨਹੀਂ, ਬਹੁਤ ਹੋਇਆ। ਅਸੀਂ ਦੱਸਿਆ ਨਹੀਂ ਹੈ, ਅਸੀਂ ਅਸੀਂ ਆਪਾਂ ਦਿੰਦੇ ਆ ਬਿਲਕੁਲ ਸਹੀ ਖਬਰਾਂ। ਅਸੀਂ ਦੱਸ ਕੇ ਆਏ ਵੀ ਟੈਰੀਟੋਰੀਅਲ ਆਰਮੀ ਸੱਦੀ ਹੈ। ਹੁਣ ਟੈਰੀਟੋਰੀਅਲ ਆਰਮੀ 'ਚ ਧੋਨੀ ਸਾਹਿਬ ਵੀ ਨੇ, ਸਚਿਨ ਪਾਇਲਟ ਜੀ ਵੀ ਨੇ, ਅਨੁਰਾਗ ਠਾਕੁਰ ਜੀ ਵੀ ਨੇ। ਉਹਨਾਂ ਨੂੰ ਰੈਂਕ ਦਿੱਤੇ ਹੋਏ, ਕਿਸੇ ਨੂੰ ਕਰਨਲ ਆ, ਕਪਿਲ ਦੇਵ ਜੀ ਵੀ ਨੇ, ਉਹਨਾਂ ਦੇ ਕੋਲ ਵੀ ਰੈਂਕ ਹੈ ਮੇਜਰ ਦਾ।
ਭੇਜੋ।
ਹੁਣ ਦੇਖਣਾ ਕਿ ਉਹ ਜਾਣਗੇ ਕਿ ਨਹੀਂ।
ਨਹੀਂ ਨਹੀਂ, ਜਿਹੜਾ ਕੱਲ ਉਹਨਾਂ ਦਾ ਪਾਇਲਟ ਫੜਿਆ ਸੀ ਉਹ ਕਿੱਥੇ ਹੈ?
ਉਹ ਮੈਂ ਆਉਣ ਆਉਣ ਸਾਰ ਪਤਾ ਕੀਤਾ, ਮੈਂ ਇੱਥੇ ਡਿੰਪਲ ਹੋਣੀ ਬੈਠੇ ਨੇ।
ਨਹੀਂ ਨਹੀਂ, ਗੋ ਮੇਜਰ ਗੌਰਵ ਆਰਿਆ ਕਹਿੰਦੇ ਵੀ ਪਾ- ਇੰਡੀਆ ਪਾਕਿਸਤਾਨ ਚ ਵੜ ਗਿਆ ਕਹਿੰਦੇ ਬਾਰਡਰ ਤੋੜ ਕੇ।
ਹਾਂ, ਵੜ ਗਿਆ। ਤੇ ਕਹਿੰਦੇ ਜੈਸਲਮੇਰ ਦੇ ਵਿੱਚ ਜਿਹੜਾ ਪਾਇਲਟ ਉਹਨਾਂ ਦਾ ਕੈਪਚਰ ਕਰਿਆ।
ਜੀ।
ਮੈਂ ਟੀਮ ਨੂੰ ਆਉਣ ਸਾਰ ਹੀ ਪੁੱਛਿਆ ਸੀਗਾ, ਮੈਂ ਕਿਹਾ ਯਾਰ ਕੋਈ ਉਹਦੀ ਖਬਰ ਖੁਬਰ ਹੈ ਆ? ਕਹਿੰਦੇ ਜੀ ਸਵੇਰ ਦੇ ਅਸੀਂ ਵੀ ਲੱਭੀ ਜਾਂਦੇ ਆ ਵੀ ਕਿਤੇ ਲੱਭਿਆ ਸਾਨੂੰ ਵੀ ਨਹੀਂ ਹੈ। ਮਤਲਬ ਇਹ ਹਾਲਾਤ ਤਾਂ ਸਾਡੇ ਗੋਦੀ ਮੀਡੀਆ ਦੇ ਨੇ।
ਟੀਮ ਨੂੰ ਬੀਬੀਸੀ 'ਚ ਬੈਠੇ ਹੋ, ਦੋ ਤਾਂ ਬੰਦੇ ਆ ਆਪਣੇ ਕੋਲ। ਆਹ ਮੁੰਡਾ ਸਾਡੇ ਦਫ਼ਤਰ ਦਾ ਮੇਜਰ ਗੌਰਵ ਆਰੀਆ ਹੈ।
ਆਹ ਵਾਲਾ
ਖਬਰ ਕੁਝ ਹੋਰ ਹੁੰਦੀ ਹੈ, ਉਹਨੂੰ ਲਿਖਦਾ ਕੁਝ ਹੋਰ ਹੈ।
ਆ
ਇੱਕ ਮਿੰਟ ਖੜ ਜਾ ਜਗਪ੍ਰੀਤ ਦਾ, ਮੈਂ ਦਿਖਾ ਦਿਆਂ।
ਟਾਈਟਲ ਇਹੀ ਦਿੰਦਾ ਸਾਰੇ ਯਾਰ।
ਇਹ ਸਾਰੇ ਟਾਈਟਲ ਦਿੰਦਾ ਤੇ ਹੁਣੇ ਮੇਰੇ ਤੋਂ ਗਾਲਾਂ ਖਾ ਕੇ ਹਟਿਆ, ਇੰਨੇ ਅੱਤਵਾਦੀ ਮਾਰਤੇ, ਇਸਲਾਮਾਬਾਦ 'ਚ ਵੜ ਗਏ। ਖਬਰ ਕੁਝ ਹੋਰ। ਤੂੰ ਇਹ ਸਾਡੇ ਦਫ਼ਤਰ ਦਾ ਮੇਜਰ ਗੌਰਵ ਆਰੀਆ ਹੈ।
ਨਹੀਂ ਨਹੀਂ, ਆਪਣਾ ਸਹੀ ਹੁੰਦੇ ਜੀ ਸਾਰੇ।
ਸਹੀ ਹੁੰਦੇ ਆ।
ਹਾਂਜੀ ਹਾਂ।
ਆ ਆਹ ਵਾਲਾ।
ਹਾਂ,
ਆ ਦੇਖੋ, ਨਵ ਭਾਰਤ ਚੈਨਲ ਹੈ।
ਭਾਰਤੀ ਫੌਜ ਨੇ
ਜਿੰਨੀ ਮਹਾਨ ਆਪਣੀ ਫੌਜ ਹੈ ਨਾ, ਓਨਾ ਜਲੂਸ ਇਹ ਇਹ ਕਢਾਈ ਜਾਂਦਾ। ਇਹਨੂੰ ਪਤਾ ਨਹੀਂ ਫੌਜ 'ਚ ਲਿਆ ਕਿਵੇਂ ਸੀ ਇਹਨਾਂ ਨੇ
ਵੱਡੇ ਵੱਡੇ ਨਾਂ ਸ਼ਾਮਲ ਨੇ।
ਇਹ ਮੇਜਰ, ਇਹ ਕੋਈ ਗਲੀ ਗੁਲੀ ਚ ਮੇਜਰ ਲੱਗਿਆ ਹੋਊਗਾ ਮੇਰੇ ਹਿਸਾਬ ਨਾਲ।
ਇਹ ਇਹਨੂੰ ਇਹਨੂੰ ਫੌਜ 'ਚ ਲਿਆ ਕਿਵੇਂ ਸੀ ਆ ਜਿਹੜਾ ਚੀਕਾਂ ਮਾਰੀ ਜਾਂਦਾ ਘੁਸ ਗਈ।
ਕਿਹਨੂੰ? ਮੇਜਰ ਗੌਰਵ ਨੂੰ?
ਐਡੀ ਸੀਰੀਅਸ ਗੱਲ ਹੈ ਇੱਥੇ ਸਾਨੂੰ ਪੁੱਛ ਆ ਕੇ, ਤੁੰਗ ਵਾਲੇ ਦੇ ਲੋਕਾਂ ਨੂੰ ਪੁੱਛ ਵੀ ਜੰਗ ਕੀ ਹੁੰਦੀ ਜਦੋਂ
ਗਲੀ।
ਹਾਂ, ਨਹੀਂ ਨਹੀਂ, ਮੈਂ ਮਾੜਾ ਜਿਹਾ ਸੁਣੋ, ਮੈਂ ਕੱਲ ਮੈਂ ਅਲੱਗ-ਅਲੱਗ ਦੇਖ ਰਿਹਾ ਸੀ ਨਾ ਵੀ ਕਿਹੜਾ ਚੈਨਲ ਕੀ ਕਰਦਾ।
ਬੰਬ ਡਿੱਗਿਆ ਆ ਕੇ। ਇਹਨੂੰ ਪੰਦਰਾਂ ਦਿਨ ਗੌਰਵ ਆਰੀਏ ਨੂੰ ਬੁਲਾਈਏ ਇੱਥੇ।
ਮੈਂ ਜੀਟੀਵੀ ਵੀ ਲਾਇਆ ਨਾਲ, ਤੁਸੀਂ ਇਹ ਦੇਖੋ ਕਿ ਬੰਦੇ ਹੱਸ ਰਹੇ ਨੇ, ਉਹ ਇੰਨੀ ਟੈਂਸ ਉਹ ਸਿਚੁਏਸ਼ਨ ਦੇ ਵਿੱਚ ਉਹ ਖਬਰ ਦੇ ਰਹੇ ਆ, ਉਹ ਹੱਸ ਰਹੇ ਨੇ, ਐਂਕਰ ਵੀ ਹੱਸ ਰਿਹਾ ਤੇ ਦੂਜਾ ਵੀ ਹੱਸ ਰਿਹਾ।
ਹੂੰ
ਤੇ ਇੱਕ ਉਹਨਾਂ ਨੇ ਕੁਝ ਹੋਰ ਚਲਾਇਆ, ਕਹਿੰਦੇ ਕਿ ਪਤਾ ਨਹੀਂ ਕੀ ਵੀ ਪਾਕਿਸਤਾਨ ਨੂੰ ਜੀ ਨਿਊਜ਼ ਪਸੰਦ ਨਹੀਂ ਆਇਆ ਕਿ ਪਾਕਿਸਤਾਨ ਨੇ ਇਹ ਬਿਆਨ ਦਿੱਤਾ ਵੀ ਜੀ ਨਿਊਜ਼ ਸਾਡੇ ਵਿਰੁੱਧ ਹੈ।
ਹੂੰ
ਉਸ ਚੀਜ਼ ਨੂੰ ਲੈ ਕੇ ਉਹ ਖਿੜਖਿੜ ਹੱਸ ਰਹੇ ਨੇ। ਮੈਂ ਉਦੋਂ ਮੈਂ ਹਾਂ ਮੈਂ ਉਦੋਂ ਇਮੈਜਿਨ ਕਰ ਰਿਹਾ ਸੀ, ਮੈਂ ਕਿਹਾ ਯਾਰ ਬੰਦੇ ਉੱਥੇ ਬੈਠੇ ਹੱਸ ਰਹੇ ਨੇ, ਜਿਹੜੇ ਪਠਾਨਕੋਟ ਬੈਠੇ ਆ, ਪੁੰਛ ਬੈਠੇ ਨੇ, ਸਾਨੂੰ ਪੁੱਛੋ ਨਾ ਜਿਹੜੇ ਬਾਰਡਰ ਤੇ ਬੈਠੇ ਆ।
ਡੇਢ ਦੋ ਜਾਂ ਸਾਨੂੰ ਪੁੱਛੋ, ਰਾਤ ਬਲੈਕ ਆਊਟ ਹੋਇਆ ਵੀ ਇੱਥੇ ਆ, ਹੁਣ ਵੀ ਆਵਾਜ਼ ਆਈ ਸੀ ਵੀ ਉੱਥੇ ਮਿਜ਼ਾਈਲ ਦਾ ਕੀ ਹੈ, ਕਿੱਥੇ ਡਿੱਗ ਪੈਣਾ।
ਹਾਂ ਹਾਂ ਵੀ ਹਾਂ, ਉਹੀ ਤਾਂ ਗੱਲ ਆ ਨਾ।
ਆਪਣੇ ਗੱਲ ਕਰਦੇ ਕਰਦੇ ਕੀ ਪਤਾ ਡਿੱਗ ਪਏ। ਇਹ ਕਿਹੜਾ ਹੁਣ ਬਾਰਡਰ ਦੀ ਵਾਰ ਰਹਿ ਗਈ, ਦੁਨੀਆ ਇੰਨੀ ਤਬਦੀਲ ਹੋਈ ਹੈ।
ਇਹ ਨਹੀਂ, ਪਰ ਗੱਲ ਤਾਂ ਉਹੀ ਆ ਨਾ ਫਿਰ, ਇਹ ਕਹਿ ਸਾਰਾ ਦੇਸ਼ ਕਹਿ ਦਿੰਦਾ ਵੀ ਵੀ ਪੰਜਾਬ ਲੜਦਾ ਨਹੀਂ ਜਾਂ ਲੜਨਾ ਨਹੀਂ ਚਾਹੁੰਦਾ।
ਤੁਸੀਂ ਚਾਹ ਪੀ ਰਹੇ ਹੋ।
ਪੰਜਾਬ ਲੜਨਾ ਤਾਂ ਚਾਹੁੰਦਾ ਹੈ ਵਾ। ਪੰਜਾਬ ਕਹਿੰਦਾ ਵੀ ਜਦੋਂ ਸੀਰੀਅਸ ਵਾਰ ਆ ਤੇ ਉਦੋਂ ਅਸੀਂ ਲੜਦੇ ਆ ਯਾਰ, ਹੁਣ ਵੀ ਲੜ ਰਹੇ ਆ।
ਨਹੀਂ ਨਹੀਂ, ਐਡੀ ਸਾਡੀ ਮਹਾਨ ਆਰਮੀ ਦਾ ਦੇਸ਼ ਦਾ ਜਲੂਸ ਕਢਾ ਰਹੇ ਆ ਨੈਸ਼ਨਲ ਮੀਡੀਆ ਤੇ ਬੈਠੇ, ਤੁਸੀਂ ਚਾਹ ਪੀ ਜਾਂਦੇ ਹੋ।
ਪਰ ਪੰਜਾਬ ਨੂੰ ਇਹ ਪਤਾ ਵੀ ਸਾਡਾ ਹਾਂ ਹੂੰ।